ਕੇ ਪੀਂਦੇ ਆ, ਕਈ ਥਾਣੀ ਦੇ ਵਿੱਚ ਬਹਿੰਦੇ ਆ, ਕਈ ਬੋਤਲ ਪੂਰੀ ਪੀਂਦੇ ਆ, ਕਈ ਦੋ ਦੋ ਹਾਰੇ ਲੈਂਦੇ ਆ, ਕਈ ਮੁਫਤਖੋਰ ਵੀ ਹੁੰਦੇ ਆ, ਹੋਰਾਂ ਤੋਂ ਫੁਰਸਤ ਮੰਗੀ ਆ। ਇਹ ਪੀਣ ਵਾਲਿਆਂ ਲੋਕਾਂ ਦੀ ਇਹ ਦੁਨੀਆ ਹੀ ਬਹੁ ਰੰਗੀ ਆ।
ਉਹ ਅੱਜ ਨਹੀਂ ਲਾਉਣਾ।
ਘੱਟ ਹੈ ਦਾਰੂ ਯਾਰ।
ਹੋਰ ਵੀ Tarzan.
ਠੀਕ ਹੈ ਬੇਟੇ, ਵਧੀਆ ਹੋ? ਠੀਕ ਹੈ।
ਠੀਕ ਹੈ, ਹੋਰ ਚਾਹ ਪੀਏ?
ਨਾ, ਬਸ ਬਸ, ਮਿਹਰਬਾਨੀ।
ਇਹ ਜਦੋਂ ਅੱਗ ਪਈ ਜਾਂਦੀ ਸੀ ਅੱਗ।
ਬਾਈ, ਕੀ ਕਰਦੇ ਹੋ?
ਤੈਨੂੰ ਦੀਂਹਦਾ ਨਹੀਂ ਹੈਗਾ?
ਅੰਨ੍ਹਾ ਹੋ ਰਿਹਾ ਤੂੰ? ਪੈਗ ਲਾ ਰਿਹਾ।
ਮੈਂ ਤਾਂ ਬਾਈ ਉਹ ਆਇਆ ਸੀਗਾ ਪਸੂਪ ਤੇ ਆ ਗਏ ਸੀ ਬਾਈ।
ਉਹ ਕਿਵੇਂ? ਅੱਛਾ ਅੱਛਾ,
ਹਾਂ।
ਜਾ ਪੈਗ ਲਾ ਲੈ ਫਿਰ।
ਠੀਕ ਹੈ।
ਨਾ ਬਸ ਬਾਈ, ਪੀਂਦੇ ਨਹੀਂ ਹੈਗੇ ਆਪਾਂ।
ਉਹ ਲਾਲਾ ਮਾਰ ਆ।
ਲੱਤਾਂ ਦਾ ਕਰ ਲਾ।
ਨਾ ਨਾ, ਪੀਂਦੇ ਨਹੀਂ ਹੁਣ।
ਉਹ ਮਹ ਲਾਲਾ
ਉਹ
ਉਹ ਲਾ
ਯਾਰ।
ਪੀਂਦੇ ਨਹੀਂ ਆਪਾਂ।
ਲਾ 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 ਜਾ।
ਤੇਰੇ ਮਾਨ ਕਰਕੇ ਕਹਤਾ ਯਾਰ
ਥੋੜੀ ਥੋੜੀ ਜੀ।
ਚੱਲ ਤੁਸੀਂ ਮਾਨ ਜੀ ਨਾਲ ਕਹਿੰਦੇ, ਫਿਰ ਆਪਾਂ ਲਾ ਹੀ ਲੈਂਦੇ ਆ ਫਿਰ।
ਵੀ ਲਾ ਲੇਗਾ ਯਾਰ।
ਲੈ ਇਹਨੂੰ ਦਬਾ ਯਾਰ, ਪੇਗ ਲਵਾ ਇਹਨੂੰ।
ਉਧਰ ਨੂੰ ਆ ਗੱਲ, ਇੱਕ ਮਿੰਟ, ਇੱਕ ਮਿੰਟ, ਹੈਗਾ ਹੈਗਾ ਮੇਰੇ ਕੋਲ, ਉਹ ਹੈਗਾ
ਪੇਗ ਲੈ ਲਿਆ ਲੈ।
ਉਹ ਮਹਾ ਲੈ ਤੇ ਲਾ ਲਾ, ਉਹ ਗਲਾਸ ਵਧੀਆ।
ਹੈਗਾ, ਉਹ ਹੈਗਾ ਹੈਗਾ ਹੈਗਾ।
ਉਹ ਕੱਚ ਦੇ ਚ ਲਾ ਲਾ।
ਅੱਛਾ ਅੱਛਾ ਅੱਛਾ।
ਇਹਦਾ ਗਲਾਸ ਵੀ ਪਤੰਦਰਾ ਆਪਦੀ ਨਹੀਂ ਫਿਰਦਾ ਹੈ।
ਇਹਦਾ
ਲੈ ਢੱਕਣ ਖੁੱਲਾ।
ਸਦਕੇ ਬਾਈ ਤੁਹਾਡੇ।
ਦੇਖ ਕੇ ਪਾਈ, ਤੇਜ਼ ਹੈ ਦਾਰੂ।
ਤੇਜ਼ ਆ, ਦੇਖ ਕੇ ਪਾਈ ਥੋੜੀ।
ਉਹ ਕੋਈ ਨਾ ਕੋਈ।
ਉਹ ਦੇਖ ਕੇ ਪਾਈ ਮਹਾ।
ਉਹ ਦੇਖ ਕੇ ਪਾਈ, ਤੇਜ਼ ਆ ਬਈ।
ਪਤੰਦਰ ਨੇ ਸਾਰੀ ਭਰ ਲਿਆ। ਪਾਣੀ ਪੂਣੀ ਦਾ ਪਾ ਲੈ ਪਤੰਦਰਾ।
ਹਾਂ ਉਹ ਲੈ।
ਉਹ ਬਸ ਬਾਈ ਬਸ।
ਉਹ ਮਹਾ ਪਾ ਲੈ।
ਉਹ ਤੇਜ਼।
ਇਹ ਕੀ ਕਰੀ ਜਾਂਦਾ ਹੈ?
ਇਹ ਮਰੂ ਅੱਜ। ਉਹ ਤੇਜ਼ ਹੈ ਦਾਰੂ, ਦੇਖ ਕੇ ਲਾ, ਇੱਕ ਝੋੜੀ ਦੇ ਨਾਲ ਲਾ।
ਉਹ ਜ਼ਰਵਾਲੇ ਖੱਟਾ ਪਾ ਲੈ, ਖੱਟਾ ਕੁੱਟਾ ਜਾ ਕੁਛ।
ਕਰਾ ਲਾ ਦਿਓ ਬਾਈ।
ਸਲਾਦ ਹੈ ਬਈ।
ਲੈ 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 ਖਾ ਲਾ।
ਆਹ
ਬੈਠ ਜਾ।
ਬਹਿ ਜਾ, ਬਹਿ ਜਾ।
ਬਹਿ ਜਾ।
ਸਦਕੇ ਬਾਈ, ਕੱਲ ਨੂੰ ਫੇਰ ਆਉਂਗਾ ਬਾਈ ਮੈਂ।
ਕੋਈ ਨਾ, ਬਹਿ ਜਾ।
ਬਹਿ ਜਾ ਜਾ, ਹੋਰ
ਆ ਜਾ।
ਹੋਰ
ਕੱਲ ਬਸ ਬਸ, ਬਹੁਤ, ਕੱਲ ਨੂੰ ਫੇਰ ਆਉਂਗਾ।
ਲਾ ਲਈ।
ਉਹ ਹੋਰ ਲਾ ਜਾ ਹੁਣ ਤਾਂ।
ਬਾਤ।
ਕੀ ਲਾ ਜਾ, ਕੀ ਲਾ ਜਾ,
ਕੱਟ ਕਰ।
ਕੀ ਭੈਣ ਦੇ ਯਾਰ, ਉਹੀ ਮਾਨ ਮਾਨ ਕਰੀ ਜਾਂਦਾ।
ਕੇ ਸਾਰੀ ਭੈਣ।
ਇਹ ਇੱਕ ਪੈਗ ਰਹਿ ਗਿਆ ਯਾਰ।
ਕਹਿੰਦਾ ਮੇਰਾ ਮਾਣ ਰੱਖਦੇ, ਮੇਰਾ ਮਾਣ ਰੱਖਦੇ ਆ, ਰਖਾ ਲੈ ਮਾਣ, ਆ ਰੱਖਦਾ ਅਗਲੇ ਨੇ ਮਾਣ, ਸਾਰੀ ਬੋਤਲ ਦੀ ਰਾਂਦ ਕੱਟ ਗਿਆ।
ਚੱਲ ਹੁਣ ਕੀ ਕਰੀਏ?
ਉਹ ਸਾਰੀ ਉਹ ਪੀ ਗਿਆ ਉਹਦਾ ਪਾ ਕੇ।
ਹੋਰ ਚੱਕ ਲਿਆ ਭੱਜ ਕੇ, ਉਹ ਤੂੜੀ ਚ ਪਈ ਆ ਦੱਬੀ।
ਆ ਮਾਨ ਮਾਨ ਚ ਸਾਰੀ ਕੱਢਤੀ।
ਇੱਕ
ਜਾ ਭੱਜ ਕੇ ਜਾ,
ਕੀ ਯਾਰ।
ਬੋਤਲ ਰਹਿ ਗਈ ਆਪਣੀ।
ਉੱਥੇ ਦੱਬ ਰੱਖੀ ਐ ਤੂੜੀ ਚ ਪਈ।
ਲਿਆ ਮੈਂ ਫਿਰ।
ਜਾ ਲੈ ਚੱਕ ਕੇ ਹੋਰ।
ਹਾਂ, ਚੱਕ ਲਿਆ।
ਯਾਰ ਤਾਂ ਕੱਚਾ ਕੰਮ ਕਰਾ ਬਈ ਯਾਰ।
ਹੋਰ ਇਹਦੇ ਨਾਲ ਕੀ ਹੋਊਗਾ?
ਆ ਚੱਪਲਾਂ ਦੀ ਬਈ ਯਾਰ, ਤੂੰ ਚੱਪਲਾਂ ਦੀ।
ਲੋ ਲਾ ਲਾ ਇਹਨੂੰ।
ਮਾਂ ਦਾ ਪੁੱਤ ਸਾਰੀ ਬੋਤਲ ਇੱਕ
ਕੀ ਯਾਰ।
ਭੱਜ ਕੇ ਜਾ, ਚੱਕ ਕੇ ਲਿਆ।
ਗਲਾਸ ਚ ਪਾ ਕੇ ਪੀ ਗਿਆ।
ਉੱਥੇ ਇੱਧਰਲੇ ਖੂੰਜੇ ਜਿਹੇ ਚ ਪਈ ਐ।
ਇਹਦੀ ਆ ਛੇਤੀ।
ਹਾਂ ਹਾਂ, ਦੱਬੀ ਹੋਈ ਇੱਥੇ।
ਜਾ ਭੱਜ ਕੇ ਜਾ।
ਇਹਦੇ ਨਾਲ ਦੀ ਆ। ਏਦਾਂ ਪੈਗ ਯਾਰ, ਉਹ ਕੁਛ ਆ ਗਈ ਬੰਦਾ ਹੈ। ਯਾਰ ਦਾਰੂ ਹੈ ਇੰਨੀ ਤੇਜ਼ ਦਾਰੂ ਦਾ।
ਐਂਡੀ ਦੇਸੀ ਦਾਰੂ ਵੀ ਯਾਰ।
ਆਹਾ, ਆ ਭਈ ਅੱਲ ਵਰਗੀ ਬੋਤਲ ਇੱਕੇ ਰਹਿ ਗਈ।
ਪਾਣੀ ਵੀ ਨਹੀਂ ਪਾਇਆ ਸਰਵਾਲੇ ਨੇ।
ਆਹਾ, ਲੈ ਵੀ ਮਿੱਤਰੋ, ਆਹੀ ਬੋਤਲ ਰਹੀ ਅੱਲ ਵਰਗੀ ਇੱਕ। ਹੁਣ ਉਹਨੂੰ ਮਾਨ ਮੂਨ ਨੂੰ ਰੱਖਣ ਨੂੰ ਨਾ ਕਿਹੋ ਕਿਸੇ ਨੂੰ।
ਲਾਸਟ ਹੈ।
ਹਾਂ, ਲਾਸਟ ਬੋਤਲ ਆਪਣੀ।
ਹੋਰ ਨਹੀਂ ਹੈਗੀ।
ਹੋਰ ਨਹੀਂ ਆਈ ਨਹੀਂ।
ਨਾ ਨਾ, ਹੋਰ ਨਹੀਂ ਹੈਗੀ।
ਚੱਲ ਫਿਰ ਆਪਣੇ ਆਪਾਂ ਨੂੰ
ਲੈ ਚੋ ਇਹ ਚ ਬਣਾ ਲਓ।
ਹਾਂ
ਬਹੁਤਾ, ਆਪਾਂ ਨੂੰ ਮੁੱਕਦੀ ਨਹੀਂ ਹੈਗੀ।
ਬਹੁਤ ਹੈ, ਬਹੁਤ ਹੈ। ਇਹ ਚੋਂ ਬਣਾ ਲਓ, ਇੱਕ ਤਾਂ ਇਹ ਚ ਬਣ ਜੂਗਾ।
ਹਾਂ, ਇਹਨੂੰ ਐ ਕਰ, ਥੱਲੇ ਰੱਖ ਦੇਣਾ।
ਨਾ ਇਹਨੂੰ ਥੱਲੇ ਕੇ ਰੱਖ ਦੇ, ਉਹਨੂੰ ਉੱਤੇ ਰੱਖ, ਇਹਨੂੰ ਪਾ ਦੇਣਾ ਦੇਖ ਆਪਾਂ।
ਪਾ ਇਹਨੂੰ। ਆ ਲਓ ਲਓ ਲੈ।
ਆ ਲਾਓ ਯਾਰ ਪੈਗ। ਉਹ ਨਾਲੇ ਐ ਕਰੋ, ਇੱਕ ਆ ਪੈਗ ਲਾ ਕੇ ਯਾਰ ਉਹ ਗੇਟ ਲਾ ਦੂਗੀ ਤਾਂ ਫੇਰ ਆ ਜੇ ਕੋਈ ਯਾਰ,
ਆ ਲਾਸਟ ਬੋਤਲ
ਹੋਰ
ਔਖਾ ਜੂਗਾ।
ਰਹਿੰਦੀ ਆ ਬਈ, ਉਹ ਮੈਥੋਂ ਦੁੱਖ ਲੈ ਜਾਣਾ।
ਨਾਲੇ ਆਹ ਮਨੂਸ ਗਲਾਸ ਪਿਆ ਉਰੇ, ਇਹਨੂੰ ਪਰਾਂ ਕਰੋ, ਇਹਨੂੰ ਪਰਾਂ ਡਿੱਗੋ ਯਾਰ।
ਇਹਨੂੰ ਗੋਡੀ ਚੱਕ ਕੇ ਪਰਾਂ ਡੇ, ਪਰਾਂ ਡੇ।
ਇਹਦਾ ਸਾਰੀ ਬੋਤਲ ਪੀ ਗਿਆ, ਗਲਾਸ ਚ ਹੀ ਪੀ ਗਈ ਸਾਰੇ।
ਇਹਨੂੰ ਥੱਲੇ ਧਰ ਦੇ, ਉੱਧਰ ਥੱਲੇ ਧਰ ਦੇ।
ਮੈਨੂੰ ਉਧਰ ਦਾ
ਸਾਰੀ ਬੋਤਲ ਦੀ ਰਾਹ
ਹੋਰ ਤੇ ਗੇਟ ਲਾਇਆ
ਜਾ ਲਾ ਕੇ ਅੰਦਰ
ਉਹ ਮੈਂ
ਗੇਟ ਲਾ
ਗੇਟ।
ਗੇਟ ਲਾ ਦਿੰਦਾ ਯਾਰ, ਕਿਤੇ ਫੇਰ ਆ ਜੇ ਤੁਸੀਂ ਝਾਕੂਗੇ ਉਰੇ ਕੋਲ ਕਰ।
ਹੋਰ
ਆ ਬੋਤਲ ਵੀ ਲਾਸਟ ਹੀ ਰਹਿ ਗਈ ਆ।
ਲੈ ਲਾਓ ਲਾਓ ਲਾਓ, ਤੁਸੀਂ ਤਾਂ ਲਾਓ ਲੈ।
ਲਾਓ, ਲੈ ਪੀ ਲਾ।
ਆਪਣਾ ਹੀ ਹੈ। ਚੱਕ ਫਰਾ ਤੇਰਾ। ਮੈਂ ਤੇ ਗੋਲਡੀ ਇਕੱਠੇ ਲਾਉਣੇ ਹੁੰਦੇ ਆ ਭਰਾਵਾ।
ਲਾਓ ਲਾਓ ਲਾਓ। ਉਹ ਲਾ ਲੈ ਫਿਰ, ਐਂ ਕੀ ਹੁੰਦਾ ਹੈ, ਲਾ ਕੇ ਪਰਾਂ
ਉਹ ਫੇਰ ਕੀ ਹੁੰਦਾ ਹੈ?
ਚੱਲ ਲਾ ਲਾ, ਅਸੀਂ ਫੇਰ ਲਾ ਲਾਂਗੇ।
ਕਰ। ਹਾਂ।
ਓ ਮੁੰਡਿਓ,
ਕਿਹੜਾ ਬਾਈ?
ਅੱਬਾ ਤਾਂ ਉਧਰ ਕਰ।
ਕੌਣ
ਉਹ ਮੈਂ ਆ Tarzan ਬਾਹਰ ਖੋਲੋ।
ਉਹਦਾ ਫੇਰ ਆ ਗਿਆ ਯਾਰ।
ਆ ਬੋਤਲ ਲਗੋ ਪਹਿਲਾਂ ਤਾਂ ਯਾਰ, ਮੈਂ ਕਹਿੰਦਾ
ਓ ਮੁੰਡਿਓ,
ਖੋਲਦੇ ਆ, ਖੋਲਦੇ ਆ ਹੁਣ, ਖੜ ਜਾ।
ਬੋਲਦੇ
ਜਾਂ ਗੁਰਪ੍ਰੀਤ
ਕੀ ਕਰਾਏਗਾ ਹੁਣ ਤੋਂ?
ਹੋ
ਮੇਰਾ ਗਲਾਸ ਰਹਿ ਗਿਆ ਮੁੰਡਿਓ,
ਗਲਾਸ
ਗਲਾਸ ਵੀ ਪਿਆ ਹੋਣਾ ਬਾਲਟੀ।
ਕਿੱਥੇ?
ਗਲਾਸ ਰਹਿ ਗਿਆ ਭਾਈ ਉਰੇ ਮੇਰਾ।
ਲੈ ਨਹੀਂ ਗਏ ਦੀ
ਲੈ ਦਿਓ ਯਾਰ ਗਲਾਸ ਦਿਓ,
ਉਰੇ ਭੁੱਲ ਗਿਆ ਹੋਣਾ।
ਤੇਰਾ ਦੇ ਦੇ ਦੀ ਕੱਟ ਦੇ ਨਾਲ ਯਾਰ
ਆ ਪਿਆ ਯਾਰ।
ਲਿਆ ਗਲਾਸ
ਗਲਾਸ ਫੜਾ ਫੜਾ।
ਲੈ ਫੜਾ।
ਲੈ, ਪੈਗ ਵੀ ਲਵਾਈ ਦੋ ਫਿਰ। ਕੰਮ ਕੱਚਾ ਰਹਿ ਗਿਆ ਛੋਟੇ ਵੀਰ,
ਪੈਗ ਤਾਂ ਹੈ ਨਹੀਂ,
ਆਏ ਨਾ ਕਰੋ ਮੇਰਾ ਵੀਰ, ਕੰਮ ਕੱਚਾ ਰਹਿ ਗਿਆ ਮੇਰਾ।
ਸਾਡਾ ਵੀ ਕੱਚਾ ਰਹਿ ਗਿਆ, ਬੋਤਲ ਤਾਂ ਸਾਰੀ
ਹੈ ਹੀ ਨਹੀਂ।
ਬਾਈ ਬਣ
ਪੀ
ਤੂੰ ਤਾਂ ਸਾਡਾ ਵੀ ਕੱਚਾ ਰੱਖ ਗਿਆ ਚਾਰ ਜਣਿਆਂ ਦਾ।
ਦਿਓ ਯਾਰ ਛੋਟੇ ਵੀਰ, ਲਵਾਓ ਪੈਗ।
ਨਾ ਨਾ, ਅੱਛਾ।
ਉਹਦੇ ਭਾਈ ਬੋਤਲ ਯਾਰ।
ਕਿੱਥੇ ਹੈ ਨਹੀਂ, ਉਹਦਾ ਖਾਲੀ ਆ,
ਖਾਲੀ ਆ, ਖਾਲੀ।
ਇਹਦਾ ਖਾਲੀ ਆ ਯਾਰ, ਖਾਲੀ ਆ।
ਯਾਰ ਆਏ ਨਾ ਕਰੋ, ਕੰਮ ਕੱਚਾ ਰਹਿ ਗਿਆ ਮੁੰਡੇ ਯਾਰ, ਤੂੰ ਤਾਂ ਯਾਰ ਉਹੀ ਗੱਲਾਂ ਕਰਦੇ ਯਾਰ।
ਖਾਲੀ ਆ ਨਾ।
ਉਹ ਦਿਓ ਭਾਈ ਯਾਰ ਬੋਤਲ ਆ, ਫੜਾ ਫੜਾ ਛੋਟੇ ਵੀਰ, ਸਿਆਣਾ ਭਾਈ, ਫੜਾਈ ਬੋਤਲ,
ਕਿੱਥੇ?
ਉਹ ਲਵਾ ਦੇ ਓਏ, ਇਹਦਾ ਲੱਗ ਹੀ ਜਾਊ
ਉਹ ਚ ਤਾਂ ਲਵਾ ਦੇ
ਫੜਾਈ ਫੜਾਈ ਕਰ
ਪੈਗ।
ਯਾਰ।
ਲੈ ਫੜ।
ਲਾ ਲੈ,
ਦਾ ਕੰਮ ਬਹੁਤ ਕੱਚਾ ਰਹਿ ਗਿਆ ਯਾਰ। ਆਹ ਮੁਸ਼ਕਿਲ ਆਹ ਕੋਈ ਚੱਕਰ ਨਹੀਂ, ਕੁਛ ਨਹੀਂ, ਟੈਨਸ਼ਨ
ਦੇਖ ਕੇ ਲਾਈਨ ਵਾਲੇ ਆਉਣਾ, ਪਹਿਲਾਂ ਬਹੁਤ ਜ਼ਿਆਦਾ ਲੱਗ ਗਿਆ।
ਆ
ਬਈ ਇਹ
ਨਾ ਲਓ।
ਤੇਰੇ ਵਰਦਾ।
ਤੇਜ਼ ਹੈ, ਤੇਜ਼ ਹੈ, ਥੋੜੀ ਲਾ ਲਾ।
ਉਹ ਮੈਂ ਦੂ ਵੱਧ ਤੇਜ਼ ਐ, ਟੈਨਸ਼ਨ ਨਾ ਲਓ।
ਉਹ ਸਾਨੂੰ ਤਾਂ
ਇਹ ਆ ਲਓ, ਚੱਕੋ।
ਲੈ ਪਾਣੀ
ਪਾਣੀ, ਉਹ ਪਾਣੀ ਬਸ ਆ, ਪਾਣੀ ਕਿਉਂ ਦਈ ਜਾਂਦਾ ਹੁਣ ਇਹਨੂੰ?
ਬਸ ਬਸ, ਕੋਈ ਗੱਲ ਨਹੀਂ, ਪਾਣੀ ਮਾਨਾ ਹੀ।
ਪਾਣੀ ਨਾਲ ਹੁੰਦਾ ਹੈ।
ਲੈ ਤੇ ਲੈ ਓਏ, ਇਹਨੂੰ ਸਾਮੋ, ਇਹਦਾ ਕਾਲੀਆਂ ਕਰਤੀਆਂ ਨੇ ਦੋਨੇ।
ਓਏ ਹੁਣ ਹੋਈ ਆ ਜੱਟ ਦੀ ਕਾਟੋ ਫੁੱਲਾਂ ਦੇ ਓਏ, ਸਦਕੇ ਭਾਈ ਤੁਹਾਡੇ ਓਏ, ਸਦਕੇ ਭਾਈ ਤੁਹਾਡੇ।
ਆ ਵੀ ਛੱਡ ਲੈ ਵੀਰ ਬਣ ਕੇ ਫੇਰ ਲਾਈਆਂ ਸਲਾਦ ਵੀ ਨਾਲੇ ਆ।
ਹੁਣ ਖਾਓ ਪੀਓ ਮੌਜ ਕਰੋ, ਮੈਂ ਨਹੀਂ ਹੁੰਦਾ ਆ ਗਲਾਸ ਦਿਓ ਮੇਰਾ
ਓਏ ਆ ਤਾਂ ਲੈ ਜਾ,
ਆ ਲੈ ਜਾ ਗਲਾਸ।
ਗਲਾਸ ਦਿਓ। ਸ਼ਾਬਾਸ਼ ਹੈ ਭਾਈ, ਸ਼ਾਬਾਸ਼, ਸ਼ਾਬਾਸ਼ ਹੈ ਭਾਈ ਤੁਹਾਡੇ, ਸ਼ਾਬਾਸ਼।
ਫੇਰ ਮੰਗਾ ਦੇਗਾ ਨਹੀਂ।
ਮੈਂ ਨਹੀਂ ਹੁੰਦਾ, ਖਾਓ ਪੀਓ, ਸ਼ਾਬਾਸ਼।
ਖਾਈਏ ਪੀਏ ਕੀ ਸੋਚਣਾ, ਬੋਤਲ ਤਾਂ ਸਾਰੀ ਪੀ ਗਿਆ।
ਆ ਕਰ ਗਿਆ ਖਾਲੀ।
ਫੜ ਲਓ ਠੈਂਗੜ ਹੋਣਾ।
ਪੀ ਲੋ ਦਾਰੂ।
ਉਸ ਤੋਂ ਛੱਡਿਆ ਹੋਣਾ।
ਕਿਹੜੀਆਂ ਤਾਂ ਇਹ ਚ ਕੁਛ ਨਹੀਂ ਹੈਗਾ, ਦੋਨਾਂ ਚ ਨਹੀਂ ਹੈਗਾ।
ਐ ਕਰ, ਇਹਨੂੰ ਬੋਤਲ 'ਚ ਇੱਕ ਦੂਜੇ 'ਚ ਪਾ ਕੇ ਪਾਣੀ ਨਾ ਖੰਗਾਲ ਲੈ, ਕੀ ਤਾਂ ਮਾੜਾ ਮੋਟਾ ਆਪਾਂ ਨੂੰ ਜ਼ਰੂਰ ਕਰਦੇ।
ਮਸਾ ਪ੍ਰੋਗਰਾਮ ਬਣਾਇਆ ਸੀਗਾ ਯਾਰ।
ਭੈਣ ਜੋ ਕੌਲੀ ਚੱਟ ਬੰਦਾ ਯਾਰ।
ਹੋ Koli Chat Bande Te Bharosa ਕਰੇ ਨਾ।